ਜਿੱਦਾਂ ਮਹਿਤਾਬ ਨੇ ਕਿਹਾ ਕਿ 25, 26, 27 ਸਾਲ ਦਾ ਮੇਰਾ ਆਪਣਾ ਰਾਜਨੀਤਿਕ ਸਫ਼ਰ ਆ, ਉਸ ਤੋਂ ਪਿੱਛੇ ਮੇਲਾ ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ ਜੀ ਦਾ ਲਗਭਗ 25, 27 ਸਾਲ ਦਾ ਰਾਜਨੀਤਿਕ ਸਫ਼ਰ, ਅੱਧੀ ਸਦੀ ਆ ਭੁਲੱਥ ਨਾਲ ਜਿਹੜਾ ਪਿਆਰ, ਪੰਜਾਬ ਦੇ ਨਾਲ ਪਿਆਰ, ਅੱਧੀ ਸਦੀ। ਤੇ ਅੱਧੀ ਸਦੀ ਦੇ ਵਿੱਚ ਸਾਡੇ ਪਰਿਵਾਰ ਦੇ ਉੱਤੇ ਪਰਚੇ, ਮੁਕੱਦਮੇ, ਜੇਲ੍ਹਾਂ, NSA, NDPS, ਕੋਈ ਹੱਦ ਹੁੰਦੀ ਆ ਯਾਰ। ਮੇਰੇ ਪਿਤਾ ਜੀ ਨੂੰ ਪਹਿਲਾਂ ਸਭ ਤੋਂ ਐਮਰਜੈਂਸੀ ਜਦੋਂ ਲੱਗੀ 1975 ਦੇ ਵਿੱਚ, ਉਹਨਾਂ ਨੂੰ 19 ਮਹੀਨੇ ਗ੍ਰਿਫਤਾਰ ਕਰਕੇ ਕੈਦ ਰੱਖਿਆ ਗਿਆ ਫਿਰੋਜ਼ਪੁਰ ਦੀ ਜੇਲ੍ਹ ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਨਾਲ। ਐਮਰਜੈਂਸੀ ਖਤਮ ਹੋਈ, ਮਿਨਿਸਟਰ ਬਣੇ, ਥੋੜੀ ਜਿਹੀ ਦੇਰ ਲਈ ਮਿਨਿਸਟਰ ਬਣੇ। ਦੁੱਖ ਆਉਂਦਾ, ਹੁਣ ਉਹ ਬਜ਼ੁਰਗ ਵੀ ਹੈ ਨਹੀਂ ਦੁਨੀਆ 'ਚ, ਪ੍ਰਕਾਸ਼ ਸਿੰਘ ਬਾਦਲ ਝੂਠਾ ਜਿਹਾ ਮੁਕੱਦਮਾ ਬਣਾ ਕੇ ਉਹਨਾਂ ਤੋਂ ਪਹਿਲਾ ਮੁਕੱਦਮਾ, ਅਖੇ ਸੁਖਜਿੰਦਰ ਸਿੰਘ ਨੇ ਆਪਣੇ ਪਿੰਡ ਦੇ ਅੰਦਰ ਘਰ ਦੇ ਵਿੱਚ ਜਿਹੜੀ ਪੱਠੇ ਕੁਤਰਨ ਵਾਲੀ ਮੋਟਰ ਲਾਈ ਆ, ਉਹ ਚੋਰੀ ਬਿਜਲੀ ਕਰਦਾ ਆ ਮੁਕੱਦਮਾ। ਤੇ ਮੇਰੇ ਪਿਤਾ ਜੀ ਨੂੰ ਡਿਸਮਿਸ ਕਰ ਦਿੱਤਾ ਕੈਬਨਿਟ ਚੋਂ। ਇਹ ਗੱਲ ਹੈਗੀ 78 ਦੀ। ਉਹਨਾਂ ਨਾਲ ਮੰਤਰੀ ਖੜ ਗਏ, ਜਥੇਦਾਰ ਜਗਦੇਵ ਸਿੰਘ ਤਲਵੰਡੀ ਖੜ ਗਿਆ ਖੂੰਡਾ ਲੈ ਕੇ, ਰਣਧੀਰ ਸਿੰਘ ਚੀਮਾ, ਬੀਬੀ ਸਤਵੰਤ ਕੌਰ, ਜਸਵੰਤ ਸਿੰਘ ਜਿਨ੍ਹਾਂ ਦਾ ਬੇਟਾ ਮੰਤਾਰ ਆ ਬਰਾੜ, ਜਸਵਿੰਦਰ ਸਿੰਘ ਬਰਾੜ, ਪੰਜ ਮਿਨਿਸਟਰਸ ਨੇ ਰਿਜ਼ਾਈਨ ਕਰਤਾ। ਇਨਕੁਆਇਰੀ ਹੋਈ, ਬਾਅਦ ਵਿੱਚ ਝੂਠਾ ਪਰਚਾ ਪਾਇਆ ਗਿਆ। ਮਤਲਬ ਬਾਦਲ ਸਾਹਿਬ ਨੂੰ ਸ਼ਰਮ ਨਹੀਂ ਆਈ ਕਿ ਮੈਂ ਇੱਕ ਆਪਣੇ ਨਾਲ ਦੇ ਕੁਲੀਗ ਤੇ ਇੱਕ ਇਦਾਂ ਦਾ ਕੋਝਾ ਛੋਟਾ ਜਿਹਾ ਇਲਜ਼ਾਮ ਲਾ ਕੇ ਉਹਨੂੰ ਮਿਨਿਸਟਰਸ ਚੋਂ ਕੱਢਿਆ ਸੀ, ਉਹ ਵੀ ਸਿਆਹ ਮੇਰੇ ਵੀਰੋ। ਉਸ ਤੋਂ ਬਾਅਦ ਦੌਰ ਆ ਗਿਆ ਪੰਜਾਬ ਦੇ ਵਿੱਚ ਜਿਹੜਾ ਖਾੜਕੂ ਲਹਿਰ ਚੱਲੀ। ਤੁਹਾਨੂੰ ਸਭ ਨੂੰ ਪਤਾ ਕਿ ਸਾਡੇ ਪਰਿਵਾਰ ਨੂੰ ਸਾਡੀ ਕੌਮ ਨਾਲ ਪਿਆਰ ਆ, ਆਹ ਧਰਤੀ ਦੇ ਨਾਲ ਪਿਆਰ ਆ, ਜਿੱਥੇ ਗੁਰੂਆਂ ਦਾ ਤੇ ਛੋਟੇ ਛੋਟੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ ਹੋਇਆ ਵਾ। ਉਹਨਾਂ ਬਹਾਦਰਾਂ ਦੇ ਨਾਲ ਰਹਿਣਾ, ਸੁੱਖਾ ਸਿੰਘ, ਮਹਿਤਾਬ ਸਿੰਘ, ਜਿਹਨੇ ਮੱਸੇ ਰੰਗੜ ਦਾ ਸਿਰ ਵੱਢ ਕੇ ਕਲਮ ਕਰਕੇ ਤੇ ਦੱਸਤਾ ਸੀਗਾ ਕਿ ਦਰਬਾਰ ਸਾਹਿਬ ਦਾ ਅਸੀਂ ਉੱਥੇ ਹੁੰਦਾ ਹੋਇਆ ਤੋਹੀਨ ਨਹੀਂ ਸਹਾਰ ਸਕਦੇ। ਅਸੀਂ ਉਹਨਾਂ ਦੇ ਨਾਲ ਰਹਿਣਾ ਵਾ, ਗਾਂਹ ਵੀ ਰਹਿਣਾ ਵਾ। ਬਸ ਇਹੀ ਕਸੂਰ ਸੀ ਮੇਰੇ ਪਿਤਾ ਜੀ ਦਾ ਕਿ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਸਾਥੀ ਸੀਗੇ। ਭਿੰਡਰਾਂਵਾਲੇ ਦੇ ਸਾਥੀ ਹੋਣਾ ਕੋਈ ਮਾੜੀ ਗੱਲ ਸੀ ਯਾਰ? ਉਹ ਤਾਂ ਇੱਕ ਯੋਧਾ ਜਿਹੜੇ ਸਦੀਆਂ 'ਚ ਕਦੀ ਕਦੀ ਜੰਮਦਾ ਉਹ ਸੀ, ਬਹਾਦਰ ਆਦਮੀ। ਇੱਕ ਪਾਸੇ ਉਹ ਕੱਲਾ, ਇੱਕ ਪਾਸੇ ਨਿਜ਼ਾਮ।
ਉਹਦਾ ਸਾਥ ਦਿੱਤਾ, ਫਿਰ ਪਰਚੇ। ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਹੁਣ ਸਾਡੇ ਨੌਜਵਾਨਾਂ ਤੇ ਲਾ ਕੇ ਡਿਬਰੂਗੜ੍ਹ ਦੀ ਅਸਾਮ ਦੀਆਂ ਜੇਲ੍ਹਾਂ ਵਿੱਚ ਭੇਜਿਆ, ਉਹ ਮੈਂ ਆਪਣੇ ਪਿਤਾ ਦੇ ਖਿਲਾਫ ਲੱਗਦਾ ਅਨੇਕਾਂ ਵਾਰ ਦੇਖਿਆ, ਅਨੇਕਾਂ। ਇੱਕ ਵਾਰ ਤਾਂ ਉਹਨਾਂ ਨੂੰ ਲੈ ਗਏ ਤ੍ਰਿਪੁਰਾ ਅਗਰਤਲਾ ਦੀ ਜੇਲ੍ਹ 'ਚ, ਇੱਧਰ ਲੈਫਟ ਆ ਬੇਟੇ, ਤ੍ਰਿਪੁਰਾ ਅਗਰਤਲਾ ਦੀ ਜੇਲ੍ਹ 'ਚ ਲੈ ਗਏ। ਮੈਂ ਦੋ ਵਾਰ ਉਹਨਾਂ ਨੂੰ ਉੱਥੇ ਮਿਲਣ ਗਿਆ। ਵੈਸਟ ਬੰਗਾਲ, ਕੈਲਕਟਾ, ਉੱਥੋਂ ਜਹਾਜ਼ ਲੈ ਕੇ ਜਾਣਾ ਪੈਂਦਾ ਸੀ, ਕੋਈ ਰਾਹ ਹੀ ਹੈ ਨਹੀਂ ਸੀਗਾ, ਸੜਕ ਦਾ ਰਾਹ ਹੀ ਹੈ ਨਹੀਂ ਸੀ ਕੋਈ ਵੀ। ਉੱਥੋਂ ਨਿਕਲੇ, ਕਦੀ ਹਜ਼ਾਰੀਬਾਗ ਦੀ ਜੇਲ੍ਹ 'ਚ, ਕਦੀ ਤਿਹਾੜ ਦੀ ਜੇਲ੍ਹ 'ਚ, ਕਦੀ ਅੰਬਾਲੇ ਦੀ ਜੇਲ੍ਹ 'ਚ, ਕਦੀ ਬੁੜੈਲ ਦੀ ਜੇਲ੍ਹ 'ਚ ਤੇ ਪੰਜਾਬ ਦੀਆਂ ਸਾਰੀਆਂ ਜੇਲ੍ਹਾਂ 'ਚ। ਜਿੱਦਾਂ ਮਹਿਤਾਬ ਲੜਿਆ ਹੁਣ ਮੇਰੇ ਵਾਸਤੇ, ਮੈਂ ਤੇ ਮੇਰੇ ਬ੍ਰਦਰ ਇਨ ਲਾਅ ਅੱਜ ਜਸਟਿਸ ਰਣਜੀਤ ਸਿੰਘ ਰੰਧਾਵਾ, ਇੱਕ ਵਾਰ ਤਾੜੀ ਉਹਨਾਂ ਵਾਸਤੇ ਮਾਰਿਓ ਜ਼ਰਾ। ਜਸਟਿਸ ਰਣਜੀਤ ਸਿੰਘ ਰੰਧਾਵਾ, ਜਿਨ੍ਹਾਂ ਦਾ ਵਿਆਹ ਪਤਾ ਕਿੱਥੇ ਹੋਇਆ ਸੀਗਾ? ਪਾਪਾ ਜੀ ਗ੍ਰਿਫਤਾਰੀ ਦੇਣ ਚੱਲੇ ਸੀਗੇ, ਮੇਰਾ ਖਿਆਲ ਸ਼ਾਇਦ ਐਮਰਜੈਂਸੀ ਦਾ ਮੋਰਚਾ ਸੀ ਜਾਂ ਧਰਮ ਯੁੱਧ ਦਾ ਮੋਰਚਾ ਸੀ, ਸਮਵੇਅਰ there. ਬਾਹਰ ਵਿਆਹ ਨਹੀਂ ਸੀ ਕਰ ਸਕਦੇ, ਵਿਆਹ ਰੱਖਿਆ ਹੋਇਆ ਸੀਗਾ। ਉਹਨਾਂ ਦਾ ਵਿਆਹ ਦਰਬਾਰ ਸਾਹਿਬ ਦੇ ਮੰਜੀ ਸਾਹਿਬ ਹਾਲ ਦੇ ਅੰਦਰ ਹੋਇਆ ਸੀਗਾ ਮੇਰੀ ਭੈਣ ਦੇ ਨਾਲ। ਜਿੱਥੇ ਜਸਟਿਸ ਰਣਜੀਤ ਸਿੰਘ ਰੰਧਾਵਾ, ਜਿਨ੍ਹਾਂ ਨੇ ਆ ਬੇਅਦਬੀਆਂ ਦੀ ਰਿਪੋਰਟ ਦਿੱਤੀ ਹੈ, ਇੱਕ ਉਦੋਂ ਮੇਰੇ ਨਾਲ ਉਹ ਵਕੀਲ ਸੀਗੇ, ਉਦੋਂ ਜੱਜ ਬਾਅਦ ਚ ਬਣੇ ਨੇ। ਅਸੀਂ ਦਿੱਲੀ ਤੱਕ ਇਕੱਲੇ, ਪੈਸਾ ਤਾਂ ਸਾਡੇ ਕੋਲ ਕਦੀ ਹੈ ਹੀ ਨਹੀਂ ਸੀ, ਨਾ ਹੁਣ ਹੈਗਾ, ਨਾ ਅਸੀਂ ਫੀਸਾਂ ਦੇ ਸਕਦੇ ਸੀਗੇ। ਪਰ ਮੈਨੂੰ ਹੁਣ ਯਾਦ ਨਹੀਂਗਾ ਅਸੀਂ ਕਿੱਦਾਂ ਕਪਿਲ ਸਿਬਲ ਨੂੰ ਇੰਗੇਜ ਕੀਤਾ। ਅੱਜ ਉਹ ਸਭ ਤੋਂ ਟੌਪ ਦਾ ਲਾਇਰ ਆ ਤੇ ਰਾਜ ਸਭਾ ਦਾ ਮੈਂਬਰ ਆ। ਕਪਿਲ ਸਿਬਲ ਨੇ ਸੁਪਰੀਮ ਕੋਰਟ ਤੋਂ ਇੱਕ ਸਾਡੀ ਡਿਟੈਂਸ਼ਨ ਐਨਐਸਏ ਦੀ ਤੁੜਵਾ ਕੇ ਦਿੱਤੀ ਸਾਨੂੰ। ਮੈਂ ਆਪਣੇ ਪਿਓ ਨੂੰ ਐਨਐਸਏ ਚੋਂ ਜੇਲ੍ਹ ਚੋਂ ਕਢਾਇਆ ਭਰਾਓ, ਮੈਂ ਤੇ ਜਸਟਿਸ ਰਣਜੀਤ ਸਿੰਘ ਰੰਧਾਵਾ ਨੇ। ਜਿੱਦਾਂ ਮਹਿਤਾਬ ਨੇ ਕਿਹਾ ਕਿ 25, 26, 27 ਸਾਲ ਦਾ ਮੇਰਾ ਆਪਣਾ ਰਾਜਨੀਤਿਕ ਸਫ਼ਰ ਆ, ਉਸ ਤੋਂ ਪਿੱਛੇ ਮੇਲਾ ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ ਜੀ ਦਾ ਲਗਭਗ 25, 27 ਸਾਲ ਦਾ ਰਾਜਨੀਤਿਕ ਸਫ਼ਰ, ਅੱਧੀ ਸਦੀ ਆ ਭੁਲੱਥ ਨਾਲ ਜਿਹੜਾ ਪਿਆਰ, ਪੰਜਾਬ ਦੇ ਨਾਲ ਪਿਆਰ, ਅੱਧੀ ਸਦੀ। ਤੇ ਅੱਧੀ ਸਦੀ ਦੇ ਵਿੱਚ ਸਾਡੇ ਪਰਿਵਾਰ ਦੇ ਉੱਤੇ ਪਰਚੇ, ਮੁਕੱਦਮੇ, ਜੇਲ੍ਹਾਂ, ਐਨਐਸਏ, ਐਨਡੀਪੀਐਸ, ਕੋਈ ਹੱਦ ਹੁੰਦੀ ਆ ਯਾਰ। ਮੇਰੇ ਪਿਤਾ ਜੀ ਨੂੰ ਪਹਿਲਾਂ ਸਭ ਤੋਂ ਐਮਰਜੈਂਸੀ ਜਦੋਂ ਲੱਗੀ 1975 ਦੇ ਵਿੱਚ, ਉਹਨਾਂ ਨੂੰ 19 ਮਹੀਨੇ ਗ੍ਰਿਫਤਾਰ ਕਰਕੇ ਕੈਦ ਰੱਖਿਆ ਗਿਆ ਫਿਰੋਜ਼ਪੁਰ ਦੀ ਜੇਲ੍ਹ ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਨਾਲ। ਐਮਰਜੈਂਸੀ ਖਤਮ ਹੋਈ, ਮਿਨਿਸਟਰ ਬਣੇ, ਥੋੜੀ ਜਿਹੀ ਦੇਰ ਲਈ ਮਿਨਿਸਟਰ ਬਣੇ। ਦੁੱਖ ਆਉਂਦਾ ਹੁਣ ਉਹ ਬਜ਼ੁਰਗ ਵੀ ਹੈ ਨਹੀਂ ਦੁਨੀਆ 'ਚ, ਪ੍ਰਕਾਸ਼ ਸਿੰਘ ਬਾਦਲ ਝੂਠਾ ਜਿਹਾ ਮੁਕੱਦਮਾ ਬਣਾ ਕੇ ਉਹਨਾਂ ਤੋਂ ਪਹਿਲਾ ਮੁਕੱਦਮਾ, ਅਖੇ ਸੁਖਜਿੰਦਰ ਸਿੰਘ ਨੇ ਆਪਣੇ ਪਿੰਡ ਦੇ ਅੰਦਰ ਘਰ ਦੇ ਵਿੱਚ ਜਿਹੜੀ ਪੱਠੇ ਕੁਤਰਨ ਵਾਲੀ ਮੋਟਰ ਲਾਈ ਆ, ਉਹ ਚੋਰੀ ਬਿਜਲੀ ਕਰਦਾ ਆ ਮੁਕੱਦਮਾ, ਤੇ ਮੇਰੇ ਪਿਤਾ ਜੀ ਨੂੰ ਡਿਸਮਿਸ ਕਰ ਦਿੱਤਾ ਕੈਬਨਿਟ ਚੋਂ। ਇਹ ਗੱਲ ਹੈਗੀ 78 ਦੀ।
ਉਹਨਾਂ ਨਾਲ ਮੰਤਰੀ ਖੜ ਗਏ, ਜਥੇਦਾਰ ਜਗਦੇਵ ਸਿੰਘ ਤਲਵੰਡੀ ਖੜ ਗਿਆ ਖੁੰਡਾ ਲੈ ਕੇ, ਰਣਧੀਰ ਸਿੰਘ ਚੀਮਾ, ਬੀਬੀ ਸਤਵੰਤ ਕੌਰ, ਜਸਵੰਤ ਸਿੰਘ ਜਿਨ੍ਹਾਂ ਦਾ ਬੇਟਾ ਮਨਤਾਰ ਆ ਬਰਾੜ, ਜਸਵਿੰਦਰ ਸਿੰਘ ਬਰਾੜ, 5 ਮਿਨਿਸਟਰਸ ਨੇ ਰਿਜ਼ਾਈਨ ਕਰਤਾ। ਇਨਕੁਆਇਰੀ ਹੋਈ, ਬਾਅਦ ਵਿੱਚ ਝੂਠਾ ਪਰਚਾ ਪਾਇਆ ਗਿਆ। ਮਤਲਬ ਬਾਦਲ ਸਾਹਿਬ ਨੂੰ ਸ਼ਰਮ ਨਹੀਂ ਆਈ ਕਿ ਮੈਂ ਇੱਕ ਆਪਣੇ ਨਾਲ ਦੇ ਕੁਲੀਗ ਤੇ ਇੱਕ ਇਦਾਂ ਦਾ ਕੋਝਾ ਛੋਟਾ ਜਿਹਾ ਇਲਜ਼ਾਮ ਲਾ ਕੇ ਉਹਨੂੰ ਮਿਨਿਸਟਰਸ ਚੋਂ ਕੱਢਿਆ ਸੀ, ਉਹ ਵੀ ਸਿਆਹ ਮੇਰੇ ਵੀਰੋ। ਉਸ ਤੋਂ ਬਾਅਦ ਦੌਰ ਆ ਗਿਆ ਪੰਜਾਬ ਦੇ ਵਿੱਚ ਜਿਹੜਾ ਖਾੜਕੂ ਲਹਿਰ ਚੱਲੀ। ਤੁਹਾਨੂੰ ਸਭ ਨੂੰ ਪਤਾ ਕਿ ਸਾਡੇ ਪਰਿਵਾਰ ਨੂੰ ਸਾਡੀ ਕੌਮ ਨਾਲ ਪਿਆਰ ਆ, ਆਹ ਧਰਤੀ ਦੇ ਨਾਲ ਪਿਆਰ ਆ, ਜਿੱਥੇ ਗੁਰੂਆਂ ਦਾ ਤੇ ਛੋਟੇ ਛੋਟੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ ਹੋਇਆ ਵਾ। ਉਹਨਾਂ ਬਹਾਦਰਾਂ ਦੇ ਨਾਲ ਰਹਿਣਾ, ਸੁੱਖਾ ਸਿੰਘ, ਮਹਿਤਾਬ ਸਿੰਘ, ਜਿਹਨੇ ਮੱਸੇ ਰੰਗੜ ਦਾ ਸਿਰ ਵੱਢ ਕੇ ਕਲਮ ਕਰਕੇ ਤੇ ਦੱਸਤਾ ਸੀਗਾ ਕਿ ਦਰਬਾਰ ਸਾਹਿਬ ਦਾ ਅਸੀਂ ਉੱਥੇ ਹੁੰਦਾ ਹੋਇਆ ਤੋਹੀਨ ਨਹੀਂ ਸਹਾਰ ਸਕਦੇ। ਅਸੀਂ ਉਹਨਾਂ ਦੇ ਨਾਲ ਰਹਿਣਾ ਵਾ, ਗਾਂਹ ਵੀ ਰਹਿਣਾ ਵਾ। ਬਸ ਇਹੀ ਕਸੂਰ ਸੀ ਮੇਰੇ ਪਿਤਾ ਜੀ ਦਾ ਕਿ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਸਾਥੀ ਸੀਗੇ। ਭਿੰਡਰਾਂਵਾਲੇ ਦੇ ਸਾਥੀ ਹੋਣਾ ਕੋਈ ਮਾੜੀ ਗੱਲ ਸੀ ਯਾਰ? ਉਹ ਤਾਂ ਇੱਕ ਯੋਧਾ ਜਿਹੜੇ ਸਦੀਆਂ 'ਚ ਕਦੀ ਕਦੀ ਜੰਮਦਾ ਉਹ ਸੀ, ਬਹਾਦਰ ਆਦਮੀ। ਇੱਕ ਪਾਸੇ ਉਹ ਕੱਲਾ, ਇੱਕ ਪਾਸੇ ਨਿਜ਼ਾਮ, ਉਹਦਾ ਸਾਥ ਦਿੱਤਾ, ਫਿਰ ਪਰਚੇ। ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਹੁਣ ਸਾਡੇ ਨੌਜਵਾਨਾਂ ਤੇ ਲਾ ਕੇ ਡਿਬਰੂਗੜ੍ਹ ਦੀ ਅਸਾਮ ਦੀਆਂ ਜੇਲ੍ਹਾਂ ਵਿੱਚ ਭੇਜਿਆ, ਉਹ ਮੈਂ ਆਪਣੇ ਪਿਤਾ ਦੇ ਖਿਲਾਫ ਲੱਗਦਾ ਅਨੇਕਾਂ ਵਾਰ ਦੇਖਿਆ, ਅਨੇਕਾਂ। ਇੱਕ ਵਾਰ ਤਾਂ ਉਹਨਾਂ ਨੂੰ ਲੈ ਗਏ ਤ੍ਰਿਪੁਰਾ ਅਗਰਤਲਾ ਦੀ ਜੇਲ੍ਹ 'ਚ, ਇੱਧਰ ਲੈਫਟ ਆ ਬੇਟੇ, ਤ੍ਰਿਪੁਰਾ ਅਗਰਤਲਾ ਦੀ ਜੇਲ੍ਹ 'ਚ ਲੈ ਗਏ। ਮੈਂ 2 ਵਾਰ ਉਹਨਾਂ ਨੂੰ ਉੱਥੇ ਮਿਲਣ ਗਿਆ। ਵੈਸਟ ਬੰਗਾਲ, ਕੈਲਕਟਾ, ਉੱਥੋਂ ਜਹਾਜ਼ ਲੈ ਕੇ ਜਾਣਾ ਪੈਂਦਾ ਸੀ, ਕੋਈ ਰਾਹ ਹੀ ਹੈ ਨਹੀਂ ਸੀਗਾ, ਸੜਕ ਦਾ ਰਾਹ ਹੀ ਹੈ ਨਹੀਂ ਸੀ ਕੋਈ ਵੀ। ਉੱਥੋਂ ਨਿਕਲੇ, ਕਦੀ ਹਜ਼ਾਰੀਬਾਗ ਦੀ ਜੇਲ੍ਹ 'ਚ, ਕਦੀ ਤਿਹਾੜ ਦੀ ਜੇਲ੍ਹ 'ਚ, ਕਦੀ ਅੰਬਾਲੇ ਦੀ ਜੇਲ੍ਹ 'ਚ, ਕਦੀ ਬੁੜੈਲ ਦੀ ਜੇਲ੍ਹ 'ਚ, ਤੇ ਪੰਜਾਬ ਦੀਆਂ ਸਾਰੀਆਂ ਜੇਲ੍ਹਾਂ 'ਚ। ਜਿੱਦਾਂ ਮਹਿਤਾਬ ਲੜਿਆ ਹੁਣ ਮੇਰੇ ਵਾਸਤੇ, ਮੈਂ ਤੇ ਮੇਰੇ ਬ੍ਰਦਰ ਇਨ ਲਾਅ ਅੱਜ ਜਸਟਿਸ ਰਣਜੀਤ ਸਿੰਘ ਰੰਧਾਵਾ, ਇੱਕ ਵਾਰ ਤਾੜੀ ਉਹਨਾਂ ਵਾਸਤੇ ਮਾਰਿਓ ਜ਼ਰਾ। ਜਸਟਿਸ ਰਣਜੀਤ ਸਿੰਘ ਰੰਧਾਵਾ, ਜਿਨ੍ਹਾਂ ਦਾ ਵਿਆਹ ਪਤਾ ਕਿੱਥੇ ਹੋਇਆ ਸੀਗਾ? ਪਾਪਾ ਜੀ ਗ੍ਰਿਫਤਾਰੀ ਦੇਣ ਚੱਲੇ ਸੀਗੇ, ਮੇਰਾ ਖਿਆਲ ਸ਼ਾਇਦ ਐਮਰਜੈਂਸੀ ਦਾ ਮੋਰਚਾ ਸੀ ਜਾਂ ਧਰਮ ਯੁੱਧ ਦਾ ਮੋਰਚਾ ਸੀ, ਸਮਵੇਅਰ there. ਬਾਹਰ ਵਿਆਹ ਨਹੀਂ ਸੀ ਕਰ ਸਕਦੇ, ਵਿਆਹ ਰੱਖਿਆ ਹੋਇਆ ਸੀਗਾ।
ਉਹਨਾਂ ਦਾ ਵਿਆਹ ਦਰਬਾਰ ਸਾਹਿਬ ਦੇ ਮੰਜੀ ਸਾਹਿਬ ਹਾਲ ਦੇ ਅੰਦਰ ਹੋਇਆ ਸੀਗਾ ਮੇਰੀ ਭੈਣ ਦੇ ਨਾਲ। ਜਿੱਥੇ ਜਸਟਿਸ ਰਣਜੀਤ ਸਿੰਘ ਰੰਧਾਵਾ, ਜਿਨ੍ਹਾਂ ਨੇ ਆ ਬੇਅਦਬੀਆਂ ਦੀ ਰਿਪੋਰਟ ਦਿੱਤੀ ਹੈ ਇੱਕ, ਉਦੋਂ ਮੇਰੇ ਨਾਲ ਉਹ ਵਕੀਲ ਸੀਗੇ, ਉਦੋਂ ਜੱਜ ਬਾਅਦ ਚ ਬਣੇ ਨੇ। ਅਸੀਂ ਦਿੱਲੀ ਤੱਕ ਇਕੱਲੇ, ਪੈਸਾ ਤਾਂ ਸਾਡੇ ਕੋਲ ਕਦੀ ਹੈ ਹੀ ਨਹੀਂ ਸੀ, ਨਾ ਹੁਣ ਹੈਗਾ, ਨਾ ਅਸੀਂ ਫੀਸਾਂ ਦੇ ਸਕਦੇ ਸੀਗੇ। ਪਰ ਮੈਨੂੰ ਹੁਣ ਯਾਦ ਨਹੀਂਗਾ ਅਸੀਂ ਕਿੱਦਾਂ ਕਪਿਲ ਸਿਬਲ ਨੂੰ ਇੰਗੇਜ ਕੀਤਾ। ਅੱਜ ਉਹ ਸਭ ਤੋਂ ਟੌਪ ਦਾ ਲਾਇਰ ਆ ਤੇ ਰਾਜ ਸਭਾ ਦਾ ਮੈਂਬਰ ਆ। ਕਪਿਲ ਸਿਬਲ ਨੇ ਸੁਪਰੀਮ ਕੋਰਟ ਤੋਂ ਇੱਕ ਸਾਡੀ ਡਿਟੈਂਸ਼ਨ ਐਨਐਸਏ ਦੀ ਤੁੜਵਾ ਕੇ ਦਿੱਤੀ ਸਾਨੂੰ। ਮੈਂ ਆਪਣੇ ਪਿਓ ਨੂੰ ਐਨਐਸਏ ਚੋਂ ਜੇਲ੍ਹ ਚੋਂ ਕਢਾਇਆ ਭਰਾਓ, ਮੈਂ ਤੇ ਜਸਟਿਸ ਰਣਜੀਤ ਸਿੰਘ ਰੰਧਾਵਾ ਨੇ।